ਬਿਲਕੁਲ, ਦੇਖੋ, ਜਿਸ ਵਕਤ ਅਸੀਂ ਜ਼ਿਕਰ ਕਰਦੇ ਹਾਂ ਵਰਿੰਦਰ ਘੁੰਮਣ ਦਾ, ਜਿਸ ਤਰੀਕੇ ਦੇ ਨਾਲ ਇਹ ਦੇਹਾਂਤ ਹੋਇਆ, ਉਹ ਹਰ ਇੱਕ ਨੂੰ ਇਸ ਵਕਤ ਸ਼ੌਕ ਦੇ ਵਿੱਚ ਛੱਡ ਕੇ ਗਿਆ। ਇਸ ਵਕਤ ਤੁਹਾਨੂੰ ਅਸੀਂ ਉਹਨਾਂ ਦੇ ਘਰ ਦੀਆਂ ਤਸਵੀਰਾਂ ਜਿਹੜੀਆਂ ਨੇ ਜ਼ਰੂਰ ਦਿਖਾ ਰਹੇ ਹਾਂ। ਲਗਾਤਾਰ ਤੁਹਾਨੂੰ ਹਰ ਇੱਕ ਅਪਡੇਟ ਇੱਥੋਂ ਦੀ ਦੇ ਰਹੇ ਹਾਂ। ਤੁਹਾਨੂੰ ਇਹ ਦੱਸ ਦਈਏ ਕਿ ਹੁਣੇ-ਹੁਣੇ ਜਿਹੜੇ ਵਿਧਾਇਕ ਨੇ ਜਲੰਧਰ ਕੈਂਟ ਦੇ Pargat Singh ਜਿਹੜੇ ਨੇ, ਉਹ ਇੱਥੇ ਪਹੁੰਚੇ ਨੇ, ਉਹ ਪਰਿਵਾਰ ਦੇ ਨਾਲ ਉੱਤੇ ਮਿਲਣ ਦੇ ਲਈ ਗਏ ਨੇ। ਇਸ ਵਕਤ ਪੂਰੇ ਪਰਿਵਾਰ ਦੇ ਲਈ ਬਹੁਤ ਔਖਾ ਵੇਲਾ ਹੈ, ਕਿਉਂਕਿ ਕਿਸੇ ਨੇ ਵੀ ਇਹ ਚੀਜ਼ ਨਹੀਂ ਸੋਚੀ ਹੋਏਗੀ। ਫਿਰ ਵੀ ਅਸੀਂ ਪਹਿਲਾਂ ਵੀ ਗੱਲਬਾਤ ਕੀਤੀ, ਕੁਝ ਹੋਰ ਲੋਕਾਂ ਦੇ ਨਾਲ ਗੱਲ ਕਰਕੇ ਦੇਖਦੇ ਹਾਂ ਕੀ ਕੁਝ ਉਹਨਾਂ ਦਾ ਕਹਿਣਾ ਹੈਗਾ, ਕੀ ਕੁਝ ਕਹਿ ਸਕਦੇ ਨੇ ਜਿਹੜੇ ਲੋਕ ਜਾਣਦੇ ਨੇ ਵਰਿੰਦਰ ਘੁੰਮਣ ਹੋਣਾ ਨੂੰ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਰ, ਕੀ ਨਾਮ ਹੈ ਤੁਹਾਡਾ?
राजबलम यादव।
ਰਾਜੂ ਜੀ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇੱਥੇ ਕੰਮ ਕਰਦਿਆਂ ਹੋਇਆਂ ਨੂੰ? ਕਿੰਨ ਛੱਬੀ ਸਤਾਈ ਸਾਲਾਂ ਤੋਂ ਇੱਥੇ ਤੁਸੀਂ ਕੰਮ ਕਰ ਰਹੇ ਸੀਗੇ।
छब्बीस सत्ताईस साल हो गया।
ਕਿੰਨੀ ਕੁ ਵਾਰੀ ਮੁਲਾਕਾਤ ਹੋਈ ਤੁਹਾਡੀ?
बहुत बार बराबर फोन पर बात होते रहता था।
ਕੀ ਕੁਝ ਗੱਲਬਾਤ ਕਰਦੇ ਸੀ ਪਸ਼ੂਆਂ ਦੇ ਬਾਰੇ ਆ ਕੇ ਵੀ ਜਾਣ?
पशु पशुओं के बारे में, चाहे कुछ पाठा भेज दो, गौ गौशाला में देना है, राशन भेज दो।
ਆਖਰੀ ਤੁਹਾਡੀ ਗੱਲਬਾਤ ਕਦੋਂ ਹੋਈ ਸੀਗੀ?
कल कल भी हुआ था गलबात।
ਕੱਲ ਵੀ ਗੱਲ ਹੋਈ ਸੀਗੀ ਉਹਨਾਂ ਦੇ ਨਾਲ ਹਮੇਸ਼ਾ?
बहुत ठीक थे, बहुत बढ़िया थे। हम्म। बाद में वो तो पता लगा कि अब डेथ हो गया शाम को।
ਜਿਸ ਵਕਤ ਇੱਥੇ ਆਂਦੇ ਸੀਗੇ, ਆਪਣੀ ਹੀ Dairy ਦਾ ਦੁੱਧ ਵਗੈਰਾ, ਪਨੀਰ ਵਗੈਰਾ ਇੱਥੋਂ ਹੀ ਜਾਂਦਾ ਸੀ ਸਰ?
आओ आओ इतने ज़्यादा था, बौली वोली सब खाते थे, कोई मीट मछली कोई नशा नहीं था। हाँ, जैसे हम लोग से बुझाता नहीं था कि मालक है कि एथी है। साथ में बैठना उठना, जो ले आएंगे हम लोग को खिलाते थे।
ਕਦੇ ਵਿਤਕਰਾ ਨਹੀਂ ਕਰਦੇ ਸੀ, ਨਾਲ ਬਹਿੰਦੇ ਸੀ, ਉੱਠਦੇ ਸੀ।
जो खाना पीना है बोल दो।
ਬਿਲਕੁਲ, ਦੇਖੋ, ਇਸ ਵਕਤ ਸਾਰਿਆਂ ਦੇ ਲਈ ਇੱਕ ਔਖੀ ਘੜੀ ਜਿਹੜੀ ਹੈ ਉਹ ਜ਼ਰੂਰ ਹੈਗੀ ਹੈ। ਹਰ ਕੋਈ ਇਸ ਵਕਤ ਇਹੀ ਕਹਿੰਦਾ ਹੋਇਆ ਨਜ਼ਰ ਆ ਰਿਹਾ, ਕਹਿੰਦੇ ਕਿ ਉਹਨਾਂ ਦਾ ਸ਼ੌਕ ਸੀਗਾ, ਆਪਣੇ ਸ਼ੌਕ ਦੇ ਨਾਲ ਕੰਮ ਕਰਦੇ ਸੀਗੇ ਔਰ ਹਰ ਇੱਕ ਦੇ ਨਾਲ ਜਿਹੜਾ ਉਹ ਪਿਆਰ ਦੇ ਨਾਲ ਰਹਿਣ ਵਾਲੇ, ਖਿੜੇ ਮੱਥੇ ਲੱਗਣ ਵਾਲਾ ਇਨਸਾਨ ਵਰਿੰਦਰ ਘੁੰਮਣ। ਮੈਂ ਇੱਕ ਵਾਰੀ ਤੁਹਾਨੂੰ ਤਸਵੀਰਾਂ ਜਿਹੜੀਆਂ ਨੇ ਇੱਕ ਵਾਰੀ ਫੇਰ ਤੋਂ ਦਿਖਾ ਦਿੰਨੀ ਹੈ। ਇਸ Dairy ਦੇ ਵਿੱਚ ਤਕਰੀਬਨ ਤਕਰੀਬਨ ਛੇ ਸੌ ਤੋਂ ਵੱਧ ਪਸ਼ੂ ਜਿਹੜੇ ਨੇ ਉਹ ਰੱਖੇ ਹੋਏ ਨੇ। ਇਹ Dairy ਤੋਂ ਜਿਹੜਾ ਉਹ ਬਾਹਰ ਸਮਾਨ ਦਿੱਤਾ ਵੀ ਜਾਂਦਾ ਔਰ ਇਸੇ Dairy ਤੋਂ ਜਿਹੜਾ ਉਹ ਵਰਿੰਦਰ ਘੁੰਮਣ ਆਪਣੇ ਲਈ ਜਿਹੜਾ ਉਹ ਆਪਣਾ ਪ੍ਰੋਟੀਨ ਇਨਟੇਕ ਪੂਰਾ ਕਰਦੇ ਸੀ, ਉਹ ਵੀ ਇਸੇ Dairy ਤੋਂ ਜਾਂਦਾ ਸੀਗਾ। ਸਾਰਾ ਦੁੱਧ, ਪਨੀਰ, ਸਾਰੀਆਂ ਚੀਜ਼ਾਂ ਇੱਥੋਂ ਦੀਆਂ ਜਾਂਦੀਆਂ ਸੀਗੀਆਂ ਔਰ ਉਹ ਬੜੇ ਐਕਟਿਵਲੀ ਇਹਨਾਂ ਸਾਰੀਆਂ ਚੀਜ਼ਾਂ ਦੇ ਵਿੱਚ ਰਹਿੰਦੇ ਵੀ ਸੀਗੇ ਕਿ ਹਰ ਇੱਕ ਚੀਜ਼ ਨੂੰ ਆਪ ਦੇਖਦੇ ਸੀਗੇ ਵਿੱਚ ਆ ਕੇ। ਹਾਲਾਂਕਿ ਇੱਥੇ ਬੰਦੇ ਲਗਾਏ ਗਏ ਨੇ ਉਹਨਾਂ ਦੇ ਵੱਲੋਂ, ਲੇਕਿਨ ਫਿਰ ਵੀ ਉਹਨਾਂ ਦੀ ਇੱਕ ਆਪਣੀ ਮੌਜੂਦਗੀ ਜਿਹੜੀ ਹੈ ਉਹ ਹਮੇਸ਼ਾ ਰਹਿੰਦੀ ਸੀਗੀ। ਲੇਕਿਨ ਜਿਸ ਤਰੀਕੇ ਦੇ ਨਾਲ ਉਹਨਾਂ ਦੇ ਵਰਕਰਜ਼ ਦੱਸ ਰਹੇ ਨੇ, ਉਹਨਾਂ ਦੇ ਵੱਲੋਂ ਦੱਸਿਆ ਗਿਆ, ਕਹਿੰਦੇ ਕਿ ਕੱਲ ਵੀ ਹਜੇ ਮੁਲਾਕਾਤ ਹੋਈ, ਕੁਝ ਅਜਿਹੀ ਚੀਜ਼ ਨਹੀਂ ਸੀਗੀ। ਜਿਸ ਵਕਤ ਉਹ ਫੋਰਟਿਸ ਹਸਪੀਟਲ ਗਏ ਨੇ ਸਭ ਠੀਕ ਸੀਗਾ, ਲੇਕਿਨ ਕਿਸੇ ਨੇ ਵੀ ਨਹੀਂ ਸੋਚਿਆ ਸੀਗਾ ਕਿ ਅਜਿਹੀ ਘਟਨਾ ਇਸ ਤਰੀਕੇ ਦੇ ਨਾਲ ਵਾਪਰ ਸਕਦੀ ਹੈ ਕਿ ਆਲ ਆਫ ਅ ਸਡਨ ਜਿਹੜਾ ਉਹ ਖਬਰ ਸਿਰਫ ਇੰਨੀ ਆਏਗੀ ਕਿ ਅਜਿਹੀ ਘਟਨਾ ਜਿਹੜੀ ਹੈ ਉਹ ਵਾਪਰ ਗਈ ਹੈ। ਹਾਲਾਂਕਿ ਸਿਰਫ ਔਰ ਸਿਰਫ ਇੱਕ ਸ਼ੋਲਡਰ ਦਾ ਟ੍ਰੀਟਮੈਂਟ ਕਰਵਾਉਣ ਦੇ ਲਈ ਗਏ ਸੀਗੇ, ਕੋਈ ਵੱਡੀ ਚੀਜ਼ ਨਹੀਂ ਸੀਗੀ। ਇਸ ਕਰਕੇ ਪਰਿਵਾਰ ਦੀ ਨਾਰਾਜ਼ਗੀ ਜਿਹੜੀ ਹੈ ਉਹ ਫੋਰਟੀਜ਼ ਹਸਪੀਟਲ ਦੇ ਜਿਹੜੇ ਡਾਕਟਰਸ ਨੇ ਉਹਨਾਂ ਦੇ ਕੋਲੋਂ ਵੀ ਹੈਗੀ। ਤੁਹਾਨੂੰ ਇਹ ਵੀ ਦੱਸ ਦਈਏ ਕਿ ਇਸ ਵਕਤ ਪਰਿਵਾਰ ਦੇ ਔਰ ਕਈ ਦੋਸਤ ਜਿਹੜੇ ਨੇ ਉਹ Varinder Ghumman ਦੇ ਫੋਰਟੀਜ਼ ਹਸਪੀਟਲ ਦੇ ਵਿੱਚ ਹੀ ਬੈਠੇ ਹੋਏ ਨੇ ਔਰ ਉਹਨਾਂ ਦੀ ਹਜੇ ਵੀ ਗੱਲਬਾਤ ਜਿਹੜੀ ਹੈ ਉਹ ਫੋਰਟੀਜ਼ ਹਸਪੀਟਲ ਦੇ ਡਾਕਟਰਸ ਦੇ ਨਾਲ ਚੱਲ ਰਹੀ ਹੈ ਕਿ ਕਿਤੇ ਨਾ ਕਿਤੇ ਲਾਪਰਵਾਹੀ ਜਿਹੜੀ ਹੈ ਉਹ ਡਾਕਟਰਸ ਤੋਂ ਹੋਈ ਹੈ। ਇਹ ਪਰਿਵਾਰ ਦਾ ਕਹਿਣਾ ਹੈ ਔਰ ਪਰਿਵਾਰ ਲਗਾਤਾਰ ਇਸ ਦੇ ਉੱਤੇ ਇਨਸਾਫ ਵੀ ਮੰਗ ਰਿਹਾ। ਹਾਲਾਂਕਿ ਪਰਿਵਾਰ ਜਿਹੜਾ ਉਹਨਾਂ ਦੇ ਵੱਲੋਂ ਹਜੇ ਤੱਕ ਕੋਈ ਵੀ ਜਿਹੜਾ ਉਹ ਆ ਕੇ ਉਹਨਾਂ ਦੇ ਵੱਲੋਂ ਗੱਲਬਾਤ ਨਹੀਂ ਕੀਤੀ ਗਈ। ਜਿਹੜੇ ਹੋਰ ਰਿਸ਼ਤੇਦਾਰ ਨੇ ਉਹਨਾਂ ਦੇ ਨਾਲ ਅਸੀਂ ਗੱਲਬਾਤ ਜ਼ਰੂਰ ਕੀਤੀ ਹੈ, ਲੇਕਿਨ ਪਰਿਵਾਰ ਪੂਰਾ ਜਿਹੜਾ ਉਹ ਉੱਪਰ ਹੈਗਾ। ਔਰ ਤੁਹਾਨੂੰ ਇਹ ਵੀ ਦੱਸ ਦਈਏ, ਕੱਲ ਦੇਰ ਰਾਤ ਜਿਹੜਾ ਉਹ ਜਿਹੜਾ ਮ੍ਰਿਤਕ ਦੇਹ ਹੈ ਉਹ ਵੀ ਇੱਥੇ ਹੀ ਲਿਆਂਦੀ ਗਈ ਹੈ, ਇੱਥੇ ਹੀ ਰੱਖੀ ਗਈ ਹੈ ਮ੍ਰਿਤਕ ਦੇਹ ਵੀ ਲਿਆ ਕੇ। ਲੇਕਿਨ ਹੁਣ ਇੱਥੇ ਲਗਾਤਾਰ ਜਿਹੜੇ ਨੇ ਉਹ ਲੋਕ ਪਹੁੰਚ ਰਹੇ ਨੇ, ਜਿਵੇਂ Pargat Singh ਹੁਣੇ ਹੁਣੇ ਇੱਥੇ ਪਹੁੰਚੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ। ਜਿਸ ਵਕਤ ਨਿਕਲ ਕੇ ਉਤਰ ਕੇ ਥੱਲੇ ਆਣਗੇ ਉਹਨਾਂ ਦੇ ਨਾਲ ਵੀ ਗੱਲ ਕਰਕੇ ਜਾਣਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਲੰਮੇ ਸਮੇਂ ਤੋਂ ਜਾਣਦੇ ਨੇ Pargat Singh ਹੋਣੀ ਵੀ ਜਿਹੜੇ ਨੇ ਉਹ Varinder Ghumman ਨੂੰ ਜਾਣਦੇ ਨੇ, ਲੋਕ ਜਾਣਦੇ ਨੇ, ਕਿਉਂਕਿ ਉਹਨਾਂ ਦੀ ਜਿਹੜੀ ਫਿਲਮਾਂ ਦੇ ਵਿੱਚ ਉਹਨਾਂ ਨੇ ਕੰਮ ਕੀਤਾ। ਉਸ ਤੋਂ ਇਲਾਵਾ ਜੇਕਰ ਅਸੀਂ ਗੱਲ ਕਰੀਏ ਟਾਈਗਰ ਥ੍ਰੀ ਦੇ ਵਿੱਚ ਸਲਮਾਨ ਖਾਨ ਦੇ ਨਾਲ ਵੀ ਉਹਨਾਂ ਨੇ ਕੰਮ ਕੀਤਾ ਔਰ ਉਹਨਾਂ ਦੀ ਬਾਡੀ ਦੇ ਦੀਵਾਨੇ ਜਿਹੜੇ ਨੇ ਬਹੁਤ ਵੱਡੇ ਪੱਧਰ ਤੇ ਨੌਜਵਾਨ ਜਿਹੜੇ ਨੇ ਉਹਨਾਂ ਦੀ ਬਾਡੀ ਨੂੰ ਦੇਖ ਕੇ ਜਿਹੜਾ ਉਹ ਮੋਟੀਵੇਟ ਹੁੰਦੇ ਸੀਗੇ। ਤੁਹਾਨੂੰ ਇਹ ਵੀ ਦੱਸ ਦਈਏ ਕਿ ਇੱਕ ਆਪਣਾ ਜਿਮ ਜਿਹੜਾ ਉਹ ਵੀ ਚਲਾਉਂਦੇ ਸੀਗੇ Varinder Ghumman ਔਰ ਉੱਥੇ ਵੀ ਲੋਕਾਂ ਨੂੰ ਮੋਟੀਵੇਟ ਕਰਦੇ ਸੀਗੇ ਅੱਛੀ ਸਿਹਤ ਦੇ ਲਈ ਔਰ ਜਿਹੜਾ ਉਹ ਸ਼ਾਕਾਹਾਰੀ ਖਾਣਾ ਖਾਣ ਦੇ ਲਈ ਮੋਟੀਵੇਟ ਕਰਦੇ ਸੀਗੇ। ਜਿਮ ਦੇ ਵਿੱਚ ਅਮੂਮਨ ਤੌਰ ਤੇ ਲੋਕਾਂ ਨੂੰ ਮਨਾ ਵੀ ਕਰਦੇ ਸੀਗੇ ਕਿ ਤੁਸੀਂ ਜਿਹੜੀਆਂ ਹੋਰ ਨਾਨ ਵੈਜੀਟੇਰੀਅਨ ਚੀਜ਼ਾਂ ਨੇ ਜਾਂ ਜਿਹੜੀਆਂ ਅਨਨੈਚੁਰਲ ਚੀਜ਼ਾਂ ਨੇ ਉਹਨਾਂ ਨੂੰ ਲੈ ਕੇ ਆਪਣੀ ਬੋਡੀ ਨਾ ਬਣਾਓ, ਨੈਚੁਰਲ ਵੇਜ਼ ਦੇ ਨਾਲ ਵੀ ਬੋਡੀ ਬਣਾਈ ਜਾ ਸਕਦੀ ਹੈ। ਇਹ ਹਮੇਸ਼ਾ Varinder Ghumman ਦਾ ਕਹਿਣਾ ਰਿਹਾ ਔਰ ਉੱਥੇ ਜਿਮ ਦੇ ਵਿੱਚ ਵੀ ਇਸੇ ਤਰੀਕੇ ਦੇ ਨਾਲ ਲੋਕਾਂ ਨੂੰ ਟ੍ਰੇਨ ਕਰਦੇ ਸੀਗੇ। ਤੁਹਾਨੂੰ ਇਹ ਲਗਾਤਾਰ ਅਸੀਂ ਤਸਵੀਰਾਂ ਜਿਹੜੀਆਂ ਨੇ ਉਹ Varinder Ghumman ਦੇ ਘਰੋਂ ਦਿਖਾ ਰਹੇ ਹਾਂ, ਜਿਹੜਾ ਉਹਨਾਂ ਦਾ ਜਮਸ਼ੇਰ ਪਿੰਡ ਦੇ ਵਿੱਚ ਆਪਣਾ ਘਰ ਹੈਗਾ, ਜੱਦੀ ਘਰ ਹੈਗਾ, ਉੱਥੋਂ ਦੀਆਂ ਤਸਵੀਰਾਂ ਤੁਹਾਨੂੰ ਲਗਾਤਾਰ ਅਸੀਂ ਦਿਖਾ ਰਹੇ ਹਾਂ, ਜਿੱਥੇ ਜਿਹੜਾ ਉਹ ਇੱਕ ਉਦਾਸ ਭਰਿਆ ਮਾਹੌਲ, ਇੱਕ ਅੱਖਾਂ ਨਮ ਜਿਹੜੀਆਂ ਨੇ ਉਹ ਅੱਜ ਇੱਥੇ ਵੀ ਨਜ਼ਰ ਆ ਰਹੀਆਂ ਨੇ। ਪੰਜਾਬ ਜਿਹੜਾ ਉਹ ਉਦਾਸ ਹੈ ਕਿਉਂਕਿ ਲਗਾਤਾਰ ਪਹਿਲਾਂ ਤਿੰਨ ਖਬਰਾਂ ਤੇ ਹੁਣ ਇਹ ਚੌਥੀ ਖਬਰ ਜਿਹੜੀ ਹੈ ਉਹ ਆਈ ਹੈ, ਜਿੱਥੇ ਅਸੀਂ ਆਪਣੇ ਅਦਾਕਾਰ, ਆਪਣੇ ਚਹੇਤੇ ਕਲਾਕਾਰ ਜਿਹੜੇ ਨੇ ਖੋਏ ਹੈਗੇ ਨੇ। ਔਰ ਇਸ ਵਕਤ ਮੈਂ ਮੌਜੂਦ ਹੈਗੀ ਹਾਂ, ਇਸ ਵਕਤ Varinder Ghumman ਦੇ ਘਰ ਦੇ ਵਿੱਚ ਮੌਜੂਦ ਹੈਗੀ ਹਾਂ, ਜਿੱਥੇ ਉਹਨਾਂ ਦੇ ਘਰ ਦੇ ਨੀਚੇ ਜਿਹੜੀਆਂ ਨੇ ਡੇਰੀਆਂ ਹੈਗੀਆਂ ਨੇ। ਉੱਪਰ ਦੀ ਤਸਵੀਰ ਜਿਹੜੀ ਉਹ ਵੀ ਮੈਂ ਤੁਹਾਨੂੰ ਦਿਖਾ ਦੂੰਗੀ, ਜਿੱਥੇ ਉਹਨਾਂ ਦਾ ਆਪਣਾ ਘਰ ਹੈਗਾ। ਹਾਲਾਂਕਿ ਪਰਿਵਾਰ ਬਹੁਤ ਜ਼ਿਆਦਾ ਦੁੱਖ ਦੇ ਵਿੱਚ ਹੈ, ਕੋਈ ਵੀ ਗੱਲ ਕਰਨ ਦੇ ਵਿੱਚ ਜਿਹੜਾ ਉਹ ਸਮਰਥ ਨਹੀਂ, ਗੱਲ ਨਹੀਂ ਕਰ ਪਾ ਰਿਹਾ ਹੈਗਾ, ਲੇਕਿਨ ਤੁਹਾਨੂੰ ਇਹ ਤਸਵੀਰਾਂ ਮੈਂ ਜ਼ਰੂਰ ਦਿਖਾ ਰਹੀ ਹਾਂ। ਇਹ ਜਮਸ਼ੇਰ ਪਿੰਡ ਹੈਗਾ ਜਿੱਥੇ ਬਚਪਨ ਤੋਂ ਰਹੇ ਨੇ ਜਿਹੜੇ ਵਰਿੰਦਰ ਘੁੰਮਣ ਹੈਗੇ ਨੇ, ਹਾਲਾਂਕਿ ਲੰਮੇ ਸਮੇਂ ਤੋਂ ਜਿਹੜਾ ਹੈ ਲੋਕਾਂ ਦੇ ਵਿੱਚ ਪ੍ਰਚਲਿਤ ਰਹੇ ਨੇ, ਕਿਉਂਕਿ ਬਹੁਤ ਕੰਮ ਕੀਤਾ ਹੈ ਬਾਡੀ ਬਿਲਡਿੰਗ ਦੇ ਵਿੱਚ, ਉਹਨਾਂ ਨੇ ਚੰਗਾ ਨਾਮ ਕਮਾਇਆ। ਉਸ ਤੋਂ ਬਾਅਦ ਕਲਾਕਾਰੀ ਉਹਨਾਂ ਨੇ ਵੱਡੇ ਪੱਧਰ ਤੇ ਕੀਤੀ। ਹਾਲਾਂਕਿ ਜਿਸ ਵਕਤ ਅਸੀਂ ਜ਼ਿਕਰ ਕਰਦੇ ਹਾਂ ਬਾਲੀਵੁੱਡ ਤੱਕ ਸਲਮਾਨ ਖਾਨ ਦੇ ਨਾਲ ਉਹਨਾਂ ਨੇ ਕੰਮ ਕੀਤਾ, ਲੇਕਿਨ ਸਿਰਫ ਇੱਕ ਛੋਟੀ ਜੀ ਚੀਜ਼ ਦੇ ਚੱਲਦੇ ਜਿਹੜਾ ਉਹ ਅਜਿਹੀ ਘਟਨਾ ਜਿਹੜੀ ਹੈ ਵਾਪਰ ਗਈ ਹੈ। ਤੁਹਾਨੂੰ ਦੱਸ ਦਈਏ ਕਿ ਸਿਰਫ ਔਰ ਸਿਰਫ ਉਹਨਾਂ ਦੇ ਇੱਕ ਮਸਲ ਦੇ ਵਿੱਚ ਜਿਹੜਾ ਬੰਪ ਸੀਗਾ, ਜਿਸ ਦਾ ਉਹ ਇਲਾਜ ਕਰਵਾਉਣ ਦੇ ਲਈ ਗਏ ਸੀਗੇ, ਫੋਰਟੀਜ਼ ਹਸਪੀਟਲ ਦੇ ਵਿੱਚ ਗਏ ਸੀਗੇ ਉਹ। ਅੰਮ੍ਰਿਤਸਰ ਫੋਰਟੀਜ਼ ਹਸਪੀਟਲ ਦੇ ਵਿੱਚ ਉਹਨਾਂ ਨੇ ਆਪਰੇਸ਼ਨ ਕਰਵਾਉਣਾ ਸੀਗਾ, ਜਿਸ ਦੌਰਾਨ ਉਹਨਾਂ ਨੂੰ ਡਬਲ ਅਟੈਕ ਆਇਆ ਔਰ ਅਟੈਕ ਦੇ ਬਾਅਦ ਜਿਹੜਾ ਉਹਨਾਂ ਦੀ ਉੱਥੇ ਹੀ ਮੌਕੇ ਤੇ ਜਿਹੜੀ ਹੈ ਉਹ ਮੌਤ ਹੋ ਗਈ। ਤੁਹਾਨੂੰ ਇਹ ਦੱਸ ਦਈਏ ਕਿ ਇਸ ਵਕਤ ਪਰਿਵਾਰ ਜਿਹੜਾ ਔਰ ਉਹਨਾਂ ਦੇ ਦੋਸਤ ਜਿਹੜੇ ਨੇ, ਉਹਨਾਂ ਦੇ ਵੱਲੋਂ ਸਿੱਧੇ ਤੌਰ ਤੇ ਕਿਹਾ ਜਾ ਰਿਹਾ ਕਿ ਕਿਤੇ ਨਾ ਕਿਤੇ ਫੋਰਟੀਜ਼ ਹਸਪੀਟਲ ਦੀ ਜਿਹੜੀ ਹੈ ਉਹ ਵੱਡੀ ਲਾਪਰਵਾਹੀ ਹੈਗੀ ਹੈ, ਜਿਸ ਦੇ ਕਰਕੇ ਇਹ ਸਾਰੀ ਘਟਨਾ ਵਾਪਰੀ ਹੈ। ਲੇਕਿਨ ਫੋਰਟੀਜ਼ ਦੇ ਵੱਲੋਂ ਕੋਈ ਵੀ ਹਾਲੇ ਤੱਕ ਬੁਲੇਟਿਨ ਜਾਰੀ ਨਹੀਂ ਕੀਤਾ ਗਿਆ। ਸਾਡੇ ਨਾਲ ਇੱਥੇ ਮੌਜੂਦ ਨੇ ਸਰ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਰ, ਕੀ ਨਾਮ ਹੈ ਤੁਹਾਡਾ?
ਮਨਜੀਤ ਸਿੰਘ।
ਮਨਜੀਤ ਜੀ, ਤੁਸੀਂ ਇੱਥੇ ਕਿਸ ਤਰੀਕੇ ਦੇ ਨਾਲ ਜਾਣਦੇ ਸੀ ਵਰਿੰਦਰ?
ਨਹੀਂ, ਇਹ ਰਿਸ਼ਤੇਦਾਰ ਆ ਉਹਨਾਂ ਦੇ, ਬਾਕੀ ਜੋ ਕਾਰਵਾਈ ਆ ਉਹਨਾਂ ਨੂੰ ਪਤਾ, ਘਰ ਵਾਲਿਆਂ ਨੂੰ ਪਤਾ ਵੀ ਕੀ ਹੈ।
ਕੀ ਕੁਝ ਹੋਇਆ ਕੀ ਸੀ? ਅਗਰ ਅਸੀਂ ਗੱਲ ਕਰੀਏ, ਤੁਹਾਡਾ ਕਦੋਂ ਆਖਰੀ ਮੁਲਾਕਾਤ ਤੁਹਾਡੀ ਕਦੋਂ ਹੋਈ ਸੀ ਘੁੰਮਣ ਜੀ ਦੇ ਨਾਲ?
ਨਹੀਂ ਤੇ ਰਾਤ ਦੇ ਆਏ ਆ, ਸੁਣ ਕੇ ਆਏ ਆ, ਜਿੱਦਾਂ ਵੀ ਪਤਾ ਲੱਗਾ ਟੀਵੀ 'ਚ, ਤੇ ਅਸੀਂ ਤੇ ਉਹ ਵੇਖ ਕੇ ਟੀਵੀ ਵੱਲ ਆਪਣਾ ਵੀ ਬੰਦਾ ਸਾਡਾ ਆਪਣਾ ਰਿਸ਼ਤੇਦਾਰ।
ਹੂੰ ਤੁਸੀਂ ਕਿੰਨਾ ਕਿੰਨਾ ਕੁ ਮੰਨਦੇ ਹੋ ਕਿ ਕਿਤੇ ਹਸਪੀਟਲ ਦੀ ਲਾਪਰਵਾਹੀ ਸੀਗੀ ਜਿਸ ਦੇ ਕਰਕੇ ਸਾਰੀ ਘਟਨਾ ਵਾਪਰੀ ਹੈ?
ਇਹ ਹੁਣ ਘਰ ਵਾਲਿਆਂ ਨੂੰ ਪਤਾ ਹੈ, ਸਾਨੂੰ ਕੋਈ ਪਤਾ ਨਹੀਂ।
ਕਿਹੋ ਜਿਹੇ ਸੁਭਾਅ ਦੇ ਮਾਲਕ ਸੀ ਵਰਿੰਦਰ? ਜਦੋਂ ਤੁਹਾਡਾ
ਬਹੁਤ ਵਧੀਆ ਬੰਦੇ ਸੀ, ਬਹੁਤ ਵਧੀਆ, ਕੋਈ ਜਿਹਨੂੰ ਵੀ ਬੋਲਦੇ ਸੀ ਖਿੜੇ ਮੱਥੇ ਬੋਲਦੇ ਸੀ, ਵਧੀਆ ਬੰਦੇ।
ਆਪਣੀ ਸਿਹਤ ਦਾ ਬਹੁਤ ਧਿਆਨ ਰੱਖਦੇ ਸੀ। ਮੈਂ ਸੁਣਿਆ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ।
ਤੁਹਾਡਾ ਕੀ ਨਾਮ ਹੈ?
दिलीप।
ਦਲੀਪ ਜੀ, ਤੁਸੀਂ ਇੱਥੇ ਕੰਮ ਕਰਦੇ ਹੋ ਉਹਨਾਂ ਦੇ?
हाँ जी।
ਇਹ ਉਹਨਾਂ ਦਾ ਹੀ ਘਰ ਹੈ, ਉੱਤੇ ਥੱਲੇ Dairy ਹੈ ਉਹਨਾਂ ਦੀ ਹੀ ਹੈ ਸਾਰੀ?
हाँ जी, Dairy है उसका।
ਕਿੰਨੀ ਕੁ ਵਾਰੀ ਆਉਂਦੇ ਸੀਗੇ ਇੱਥੇ, ਕਿਸ ਤਰੀਕੇ ਦੇ ਨਾਲ ਆਪਣੀਆਂ ਸਾਰੇ
तो आते रहता था, जाते रहता था।
ਹੂੰ ਕੀ ਕੁਝ ਕਹਿੰਦੇ ਸੀ, ਗੱਲਬਾਤ ਕਿਹੋ ਜਿਹੀ ਕਰਦੇ ਸੀ, ਕੀ ਕੁਝ?
आता था महीनों में, दो महीनों में आता था, घूम फिर करके अपना देख करके चल जाता था।
हम्म कैसे उनका स्वभाव कैसा था उनका, कैसे बातचीत करते थे आप लोगों से?
बहुत अच्छा था। बात जैसे कर रहा है वैसे कर रहा था।
हम्म कभी सोचा था कि कुछ ऐसी चीज हो जाएगी? आखिरी मुलाकात आपकी कब हुई थी?
ये अगला महीना सत्रह सत्रह अठारह तारीख को हुआ था।
अच्छा, उस वक्त उनकी सेहत बिल्कुल ठीक थी?
हाँ जी, पूरा सेहत से ठीक था।
ਬਿਲਕੁਲ, ਦੇਖੋ, ਜਿਸ ਵਕਤ ਅਸੀਂ ਜ਼ਿਕਰ ਕਰਦੇ ਹਾਂ ਅਜਿਹੀ ਘਟਨਾ ਵਾਪਰ ਜਾਣੀ ਇਸ ਵਕਤ ਹਰ ਇੱਕ ਦੇ ਲਈ ਇੱਕ ਵੱਡਾ ਜਿਹੜਾ ਉਹ ਝਟਕਾ ਜ਼ਰੂਰ ਹੈ। ਅਗਰ ਸਿਰਫ ਅਸੀਂ ਜ਼ਿਕਰ ਕਰਦੇ ਹਾਂ ਲੋਕਾਂ ਦੇ ਲਈ, ਪਿੰਡ ਵਾਸੀਆਂ ਦੇ ਲਈ ਨਹੀਂ, ਹੋਰ ਵੀ ਜਿਹੜੇ ਲੋਕ ਨੇ ਉਹਨਾਂ ਦੇ ਲਈ ਵੀ ਜਿਹੜਾ ਇੱਕ ਵੱਡਾ ਸਦਮਾ ਇਹ ਜ਼ਰੂਰ ਹੈਗਾ। ਹੋਰ ਲੋਕਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਜ਼ਰੂਰ ਕਰਾਂਗੇ ਜਿਹੜੇ ਇੱਥੇ ਮੌਜੂਦ ਹੈਗੇ ਨੇ, ਉਹਨਾਂ ਦਾ ਕੀ ਕਹਿਣਾ ਹੈਗਾ। ਔਰ ਅਗਰ ਅਸੀਂ ਗੱਲ ਕਰੀਏ ਤੇ ਫਿਰ ਇੱਥੇ ਹੋਰ ਵੀ ਲੋਕ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਦੇ ਨਾਲ ਵੀ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਕੀ ਕਹਿਣਾ ਹੈਗਾ ਉਹਨਾਂ ਦਾ। ਤੇ ਜਿਹੜੇ ਲੋਕ ਇੱਥੇ ਤੁਸੀਂ ਦੇਖ ਰਹੇ ਹੋ ਕਿ ਹਾਲਾਂਕਿ ਇਹ ਸਿਰਫ Dairy ਦੇ ਵਿੱਚ ਕੰਮ ਕਰਨ ਵਾਲੇ ਲੋਕ ਇੱਥੇ ਮੌਜੂਦ ਹੈਗੇ ਨੇ। ਉੱਪਰ ਤੁਹਾਨੂੰ ਦਿਖਾ ਦਈਏ ਦ੍ਰਿਸ਼, ਉੱਪਰ ਘਰ ਹੈਗਾ, ਘਰ ਦੇ ਵਿੱਚ ਹਾਲਾਂਕਿ ਜਿਹੜੇ ਵਰਿੰਦਰ ਘੁੰਮਣ ਹੈਗੇ ਨੇ ਉਹਨਾਂ ਦੇ ਆਪਣੇ ਜਿਹੜੇ ਤਿੰਨ ਬੱਚੇ ਹੈਗੇ ਨੇ, ਪਰਿਵਾਰ ਇਸ ਕਰਕੇ ਜਿਹੜਾ ਉਹ ਬੋਲਣਾ ਨਹੀਂ ਚਾਹ ਰਿਹਾ ਕਿਉਂਕਿ ਬੱਚੇ ਵੀ ਜਿਹੜੇ ਨੇ ਬਹੁਤ ਸ਼ੌਕ ਦੇ ਵਿੱਚ ਹੈਗੇ ਨੇ। ਹਾਲਾਂਕਿ ਜਿਸ ਵਕਤ ਹਸਪੀਟਲ ਗਏ ਸੀਗੇ ਉਸ ਵੇਲੇ ਸਿਰਫ ਇੰਨੀ ਗੱਲ ਸੀਗੀ ਕਿ ਹਲਕਾ ਜਿਹਾ ਟਰੀਟਮੈਂਟ ਹੈਗਾ, ਬੋਡੀ ਦੇ ਵਿੱਚ ਜਿਹੜਾ ਬੰਪ ਹੈਗਾ, ਜਿਹੜਾ ਮਸਲ ਬੰਪ ਹੈਗਾ, ਉਸ ਤੋਂ ਬਾਅਦ ਜਿਹੜਾ ਉਸ ਨੂੰ ਟਰੀਟ ਕੀਤਾ ਜਾਏਗਾ ਔਰ ਉਸ ਤੋਂ ਬਾਅਦ ਉਹ ਘਰ ਆ ਜਾਣਗੇ। ਲੇਕਿਨ ਸ਼ਾਮ ਦੇ ਵੇਲੇ ਜਿਸ ਵਕਤ ਖਬਰ ਆਉਂਦੀ ਹੈ ਹਰ ਕੋਈ ਜਿਹੜਾ ਉਹ ਇੱਕ ਉਹਨਾਂ ਨੂੰ ਝਟਕਾ ਜ਼ਰੂਰ ਲੱਗਦਾ ਹੈ ਔਰ ਜਿਹੜੇ ਲੋਕ ਜਾਣਦੇ ਨੇ ਵਰਿੰਦਰ ਘੁੰਮਣ ਨੂੰ ਉਹਨਾਂ ਨੂੰ ਵੀ ਇੱਕ ਵੱਡਾ ਝਟਕਾ ਲੱਗਿਆ ਕਿ ਕਿਸ ਤਰੀਕੇ ਦੇ ਨਾਲ ਹੋ ਸਕਦਾ ਹੈ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਜਿੰਨੀ ਵਾਰ ਵੀ ਵਰਿੰਦਰ ਘੁੰਮਣ ਦੇ ਨਾਲ ਗੱਲਬਾਤ ਹੋਈ, ਈਵਨ ਸਾਡੀ ਵੀ ਜਿਸ ਵਕਤ ਵੀ ਉਹਨਾਂ ਦੇ ਨਾਲ ਗੱਲਬਾਤ ਹੁੰਦੀ ਸੀ, ਇੱਕ ਹਾਸੇ ਨਾਲ ਗੱਲ ਕਰਨ ਵਾਲੇ, ਮਖੌਲ ਕਰਨ ਵਾਲੇ ਇਨਸਾਨ ਦੀ ਉਹਨਾਂ ਦੀ Dairy ਹੈਗੀ। ਉੱਥੇ ਤੁਸੀਂ ਬਿਲਕੁਲ ਸਹੀ ਗੱਲ ਕਹੀ ਕਿ ਇੱਕ ਸ਼ਾਕਾਹਾਰੀ ਬਾਡੀ ਬਿਲਡਰ ਦੇ ਨਾਮ ਦੇ ਨਾਲ ਜਾਣੇ ਜਾਂਦੇ ਨੇ, ਜਿਸ ਥਾਂ ਤੇ ਦੁਨੀਆ ਦੇ ਵਿੱਚ ਇਹ ਗੱਲ ਕਹੀ ਜਾਂਦੀ ਹੈ ਕਿ ਤੁਸੀਂ ਸਿਰਫ ਔਰ ਸਿਰਫ ਅਗਰ ਪ੍ਰੋਟੀਨ ਲੈਣਾ ਹੈ ਤਾਂ ਤੁਹਾਨੂੰ ਨਾਨ ਵੈਜ ਵੱਲ ਸ਼ਿਫਟ ਕਰਨਾ ਪਏਗਾ, ਲੇਕਿਨ ਨਹੀਂ, ਇਹ ਚੀਜ਼ਾਂ ਨੂੰ ਗਲਤ ਸਾਬਤ ਕਰਨ ਵਾਲੇ ਵਰਿੰਦਰ ਘੁੰਮਣ ਆਪ ਨੇ। ਉਹਨਾਂ ਦੀ ਤੁਸੀਂ ਇਹ Dairy ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਤੁਸੀਂ, ਤੁਹਾਨੂੰ ਮੈਂ ਤਸਵੀਰਾਂ ਦਿਖਾ ਦਊਂਗੀ ਕਿ ਇੱਕ ਪਸ਼ੂ ਰੱਖੇ ਹੋਏ ਨੇ ਆਪਣੇ, ਜਿਹੜੇ ਆਪਣੀ Dairy ਦਾ ਦੁੱਧ ਹੈ, ਪਨੀਰ ਇੱਥੋਂ ਦੀ ਹੈ, ਉਹ ਸਾਰੀਆਂ ਚੀਜ਼ਾਂ ਦਾ ਇਸਤੇਮਾਲ ਜਿਹੜਾ ਉਹ ਖੁਦ ਕਰਦੇ ਸੀਗੇ ਔਰ ਉਹ ਉਹਨਾਂ ਸਾਰੀਆਂ ਚੀਜ਼ਾਂ ਨੂੰ ਜਿਹੜਾ ਉਹ ਇਨਟੇਕ ਕਰਦੇ ਸੀਗੇ ਔਰ ਉਸੇ ਤਰੀਕੇ ਦੇ ਨਾਲ ਉਹਨਾਂ ਨੇ ਆਪਣੀ ਬਾਡੀ ਜਿਹੜੀ ਹੈ ਬਣਾਈ ਸੀ। ਹੋਰ ਵੀ ਲੋਕ ਮੌਜੂਦ ਨੇ, ਗੱਲਬਾਤ ਕਰਾਂਗੇ। ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਪਰਮਜੀਤ ਸਿੰਘ ਹੈ ਜੀ।
ਪਰਮਜੀਤ ਜੀ, ਕਿਵੇਂ ਜਾਂਦੇ ਸੀਗੇ, ਰਿਸ਼ਤੇਦਾਰ ਹੋ ਤੁਸੀਂ ਘੁੰਮਣ?
ਮੇਰੇ ਸੰਧੂ ਸਾਹਿਬ ਨੇ ਜੀ, ਮੇਰੇ ਤੋਂ ਛੋਟੇ।
ਅੱਛਾ, ਤੁਹਾਡੇ ਤੋਂ ਛੋਟੇ ਵੀ ਨੇ ਉਹ। ਕਿਸ ਤਰੀਕੇ ਨਾਲ, ਕਿਉਂਕਿ ਹਮੇਸ਼ਾ ਅਸੀਂ ਦੇਖਦੇ ਹਾਂ ਕਿ ਉਹਨਾਂ ਨੂੰ ਇੱਕ ਸ਼ਾਕਾਹਾਰੀ ਜਿਹੜਾ ਉਹ ਮੰਨਿਆ ਜਾਂਦਾ ਰਿਹਾ, ਬਾਡੀ ਬਿਲਡਰ, ਔਰ ਅਜਿਹੀ ਬਾਡੀ ਉਹਨਾਂ ਨੇ ਬਣਾਈ। ਕਿੰਨੇ ਪਸ਼ੂ ਰੱਖੇ ਹੋਏ ਨੇ ਇੱਥੇ, ਕਿਸ ਤਰੀਕੇ ਦੇ ਨਾਲ ਉਹ ਇਹਨਾਂ ਸਾਰੀਆਂ ਨੂੰ ਵਧਾਵਾ ਦਿੰਦੇ ਸੀ?
ਗੱਲ ਹੈ ਜੀ, ਗਿਣਤੀ ਤਾਂ ਨਹੀਂ ਕਰ ਸਕਦੇ ਪਸ਼ੂਆਂ ਦੀ, ਪਰ ਮੇਬੀ ਸੱਤ ਸੌ ਦੇ ਉੱਪਰ ਆਇਆ ਹੈ। ਤੇ ਕੁਝ ਮਹੀਨੇ ਪਹਿਲਾਂ ਆਪਣੀ ਗੱਲ ਹੋਈ ਸੀ, ਇਹਦੇ ਕੈਨੇਡਾ ਕੇ ਅਮਰੀਕਾ ਟੈਸਟ ਹੋਏ ਸੀਗੇ ਇਸ ਚੀਜ਼ ਦੇ, ਤੇ ਮੈਨੂੰ ਕਹਿੰਦਾ ਵੀ ਪਰਮਜੀਤ ਭਾਜੀ ਮੇਰੇ ਟੈਸਟ ਉਹਨਾਂ ਕੀਤੇ ਵੀ ਕਿਤੇ ਬੰਦਾ ਚਿਕਨ ਚੁਕਨ ਤੇ ਨਹੀਂ ਖਾਂਦਾ, ਪਰ ਮੇਰਾ ਕੋਈ ਉੱਚ ਨਹੀਂ ਆਇਆ ਕਿਉਂਕਿ ਮੈਂ ਖਾਂਦਾ ਨਹੀਂ ਸੀਗਾ, ਬਿਲਕੁਲ ਵੈਸ਼ਨੋ ਸੀਗਾ ਬੰਦਾ ਸਾਡਾ। ਔਰ ਇਹ ਜੋ ਜਿਹੜਾ ਹਾਦਸਾ ਹੋਇਆ ਇਹ ਡਾਕਟਰਾਂ ਦੀ ਅਣਗਹਿਲੀ ਕਰਕੇ ਹੋਇਆ ਜੀ। ਜੇ ਇੱਕ ਬੰਦੇ ਦੇ ਹੁਣ ਇੱਥੋਂ ਪੇਨ ਨਿਕਲੀ ਹੈ, ਉਹਦਾ ਪੇਨ ਦਾ ਹੀ ਆਪਰੇਟ ਕਰੋਗੇ ਤੁਸੀਂ? ਨਾ ਉਹਨਾਂ ਨੇ ਕੋਈ ਸਾਨੂੰ ਰਿਪੋਰਟ ਦਿੱਤੀ ਹੈ। ਸਾਡੇ ਉੱਥੇ ਬੱਚੇ ਉੱਥੇ ਗਏ ਹੋਏ ਨੇ, ਰਾਤ ਦੇ ਉੱਥੇ ਬੈਠੇ ਨੇ, ਪਰ ਉਹਨਾਂ ਨੇ ਕੋਈ ਵੀ ਰਿਸਪੌਂਸ ਨਹੀਂ ਦਿੱਤਾ ਸਾਨੂੰ।
ਬਿਲਕੁਲ, ਬਹੁਤ ਵੱਡੀ ਸ਼ੌਕ ਦੀ ਚੀਜ਼ ਹੈਗੀ ਹੈ ਸਾਰਿਆਂ ਦੇ।
ਮਤਲਬ ਇੱਕ ਦਿਨ ਪਹਿਲਾਂ ਮੇਰੇ ਨਾਲ ਗੱਲ ਕਰ ਰਿਹਾ ਵੀ ਮੇਰੀ ਬੇਟੀ ਦੀ ਮੈਰਿਜ ਸੀਗੀ, ਪਰ ਮੈਨੂੰ ਕਹਿੰਦਾ ਮੇਰੇ ਕੋਲ ਨਹੀਂ ਆਇਆ ਜਾਣਾ। ਮੈਨੂੰ ਉਹਨੇ ਆਪਣੀਆਂ ਰਿਪੋਰਟਾਂ ਵੀ ਪਾਈਆਂ, ਕਹਿੰਦਾ ਬੱਚੇ ਆਉਣਗੇ ਪਰ ਮੇਰੇ ਕੋਲੋਂ ਨਹੀਂ ਆਇਆ ਜਾਣਾ। ਪਰ ਮੈਨੂੰ ਇਸ ਗੱਲ ਦਾ ਨਹੀਂ ਸੀ ਪਤਾ ਸਾਥੋਂ ਏਡੀ ਦੂਰ ਚੱਲ ਜਾਣਾ ਹੈ।
ਜਦੋਂ ਮੈਡੀਸਨ ਲੈਣ ਗਿਆ, ਉਦੋਂ ਹੀ ਮੇਰੇ ਨਾਲ ਗੱਲ ਕਰਕੇ ਗਿਆ ਵੀ ਆਪਾਂ ਜਾ ਰਹੇ ਹਾਂ ਜੀ।
ਕੀ ਗੱਲ ਹੋਈ ਸੀ ਆਖਰੀ ਤੁਹਾਡੀ?
ਬਸ ਇਹੀ ਵੀ ਮੈਂ ਭਾਜੀ ਆਇਆ ਅੰਮ੍ਰਿਤਸਰ ਆਇਆ, ਮੈਨੂੰ ਕਹਿ ਰਹੇ, ਪਹਿਲਾਂ ਤਾਂ ਕਹਿੰਦੇ ਚੰਡੀਗੜ੍ਹ ਜਾਣਾ ਜੀ ਆਪਾਂ, ਪਰ ਚੰਡੀਗੜ੍ਹ ਮੇਬੀ ਨਹੀਂ ਉਹ ਡਾਕਟਰ, ਕਿਤੇ ਅੰਮ੍ਰਿਤਸਰ ਹੀ ਅਵੇਲੇਬਲ ਹੋ ਗਿਆ ਇਹਨਾਂ ਨੂੰ। ਤੇ ਜਦੋਂ ਅੰਮ੍ਰਿਤਸਰ ਗਏ ਨੇ, ਫਿਰ ਬਾਅਦ ਚ ਇਹ ਹਾਦਸਾ ਹੋ ਗਿਆ ਜੀ।
ਅੱਛਾ, ਤੁਹਾਨੂੰ ਕਦ ਤੋਂ ਉਹਨਾਂ ਦੀ ਬਾਂਹ ਦੇ ਵਿੱਚ ਪੇਨ ਹੋ ਰਹੀ ਸੀ? ਜਿੰਨਾ ਸਾਨੂੰ ਪਤਾ ਲੱਗਿਆ ਕਿ ਮਸਲ ਹੀ ਕੋਈ ਸੀਗੀ ਜਿਹੜੇ
ਮਸਲ ਹੀ ਸੀਗਾ ਇੱਕ, ਮਤਲਬ ਕੋਈ ਵੇਟ ਕਰਦੇ, ਵੇਟ ਲਿਫਟਿੰਗ ਦਾ ਬਹੁਤ ਸ਼ੌਂਕ ਸੀ ਨਾ ਉਹਨੂੰ, ਬੋਡੀ ਬਿਲਡਰ ਸੀਗਾ ਮੁੰਡਾ, ਤੇ ਮਸਲ ਦੇ ਕਰਕੇ ਹੀ ਉਹ ਥੋੜਾ ਜਿਹਾ ਕਦੇ ਜ਼ੋਰ ਯਾਰ ਵੱਧ ਲੱਗ ਗਿਆ ਬਾਂਹ ਦਾ। ਤੇ ਉਹ
ਕਿੰਨੇ ਕੁ ਸਮੇਂ ਤੋਂ ਕਹਿ ਰਹੇ ਸੀਗੇ ਕਿ ਪਰੇਸ਼ਾਨੀ ਹੈ?
ਮੇਰੇ ਖਿਆਲ ਨਾਲ ਮੇਬੀ ਕੋਈ ਦੋ ਕੁ ਤਿੰਨ ਮਹੀਨੇ ਹੋਏ ਗਏ ਹੋਣੇ ਇਹ ਗੱਲ ਨੂੰ।
ਦੋ ਕੁ ਮਹੀਨੇ।
ਹਾਂ, ਜ਼ਿਆਦਾ ਨਹੀਂ ਹੋਣਾ, ਇੰਨਾ ਕਿਤੇ ਟਾਈਮ ਹੋਊਗਾ।
ਬਸ ਦੋ ਮਹੀਨੇ ਬਾਅਦ ਕਿਸੇ ਨੇ ਨਹੀਂ ਸੋਚਿਆ ਹੋਵੇਗਾ ਕਿ ਅਜਿਹੀ ਚੀਜ਼, ਕਿਉਂਕਿ ਮੈਨੂੰ ਪਤਾ ਲੱਗਿਆ ਕਿ ਉਹ ਕੁਝ ਅੱਗੇ ਵੀ ਤਿਆਰੀਆਂ ਕਰ ਰਹੇ ਸੀਗੇ, ਅੱਗੇ ਵੀ ਚੀਜ਼ਾਂ ਤੇ।
ਹਾਂਜੀ, ਮਾਲਕ ਨੇ ਬਹੁਤ ਵੱਡਾ ਹੋਇਆ। ਹਾਂਜੀ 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 ਪੂਰਾ ਇਹਦਾ ਇਹਦੀ ਪਲੈਨਿੰਗ ਹਰ ਮਹੀਨੇ ਹੀ ਚੱਲਦੀ ਕਿਤੇ ਨਾ ਕਿਤੇ, ਸ਼ੂਟ ਕਿਤੇ ਨਾ ਕਿਤੇ ਆਪਣੇ ਕਰਦੇ ਰਹਿੰਦਾ ਹੁੰਦਾ ਸੀ ਵੀਰਾ ਦਾ।
ਇੱਕ ਅਜਿਹਾ ਇਨਸਾਨ ਪੰਜਾਬ ਤੋਂ ਜਾ ਕੇ ਜਿਹਨੇ ਬਾਲੀਵੁੱਡ ਤੱਕ ਜਾ ਕੇ ਨਾਮ ਰੋਸ਼ਨ ਕੀਤਾ ਹੋਵੇ, ਸਲਮਾਨ ਖਾਨ ਦੇ ਨਾਲ ਕੰਮ ਕੀਤਾ ਹੋਵੇ, ਅੱਗੇ ਵੀ ਅਜਿਹੇ ਪ੍ਰੋਜੈਕਟ ਲਾਈਨ ਦੇ ਵਿੱਚ ਸੀਗੇ।
ਕਰਦਾ ਸੀਗਾ ਜੀ ਆਪਣੇ, ਬੜੀ ਪਲੈਨਿੰਗ ਸੀ ਇਹਦੀ ਤਗੜੀ, ਬੜੀ ਕਿਰਪਾ ਸੀ ਮਾਰੀ। ਦੋ ਬ੍ਰਦਰ ਸੀਗੇ, ਇੱਕ ਪਹਿਲਾਂ ਡੈਥ ਹੋ ਗਈ ਸੀ, ਉਹ ਵੀ ਇਹਦੇ ਵਾਂਗੂ ਬੜਾ ਜਵਾਨ ਸੀ ਬੇਟਾ, ਉਹਦਾ ਪੈਰ ਸਲਿੱਪ ਹੋ ਗਿਆ ਕੋਠੇ ਤੋਂ। ਪਰ।
ਬਿਲਕੁਲ, ਦੇਖੋ ਗੱਲਬਾਤ ਅਸੀਂ ਜ਼ਰੂਰ ਕਰ ਰਹੇ ਹਾਂ ਲੋਕਾਂ ਦੇ ਨਾਲ, ਬਾਈ ਜੀ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਬਿਲਕੁਲ ਠੀਕ ਹੈ। ਦੇਖੋ, ਲਗਾਤਾਰ ਜਿਹੜੇ ਕੁਝ ਲੋਕ ਗੱਲ ਜਿਹੜੇ ਨੇ ਨਹੀਂ ਕਰਨਾ ਚਾਹੁੰਦੇ ਸਕਰੀਨ ਦੇ ਮੂਹਰੇ, ਕਿਉਂਕਿ ਇਸ ਵਕਤ ਹਰ ਇੱਕ ਦਾ ਆਪਣਾ ਆਪਣਾ ਵੱਡਾ ਦੁੱਖ ਹੈ। ਜਿਸ ਵਕਤ ਅਸੀਂ ਜ਼ਿਕਰ ਕਰਦੇ ਹਾਂ Varinder Ghumman ਹੋਣਾ ਦੀ, ਇੱਕ ਨੌਜਵਾਨ ਜਿਸਨੇ ਵੱਡਾ ਨਾਮ ਕਮਾਇਆ ਹੋਵੇ, ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਚੋਂ ਉੱਠ ਕੇ ਆਪਣੇ ਆਪ ਨੂੰ ਇੰਨਾ ਡਿਵੈਲਪ ਕੀਤਾ ਹੋਵੇ ਕਿ ਲੋਕ ਅੱਜ ਉਸਦੇ ਸਰੀਰ ਦੀ ਤਾਰੀਫ ਕਰਦੇ ਸੀ, ਔਰ ਉਹ ਇਸ ਤਰੀਕੇ ਦਾ ਉਹਨਾਂ ਨੇ ਆਪਣੇ ਆਪ ਨੂੰ ਬਿਲਡ ਅਪ ਕੀਤਾ ਸੀਗਾ ਕਿ ਉਹ ਸਲਮਾਨ ਖਾਨ ਦੇ ਨਾਲ ਜਾ ਕੇ ਕੰਮ ਕਰਕੇ ਆਏ। ਤਸਵੀਰਾਂ ਜਿਹੜੀਆਂ ਨੇ ਉਹ ਵੀ ਸਾਡੇ ਕੋਲ ਹੈਗੀਆਂ ਨੇ, ਜਿਹੜੀਆਂ ਦਰਸ਼ਕਾਂ ਨੂੰ ਦਿਖਾ ਵੀ ਰਹੇ ਹਾਂ ਅਸੀਂ, ਔਰ ਬਹੁਤ ਤਾਰੀਫ ਜਿਹੜੀ ਹੈ ਉਹਨਾਂ ਨੇ ਖੱਟੀ, ਨਾਮਨਾ ਖੱਟਿਆ, ਲੇਕਿਨ ਅਜਿਹਾ ਭਾਣਾ ਕਿਸੇ ਨੇ ਨਹੀਂ ਸੋਚਿਆ ਹੋਵੇਗਾ ਪ੍ਰਿਯੰਕਾ ਕਿ ਵਾਪਰੇਗਾ।